ਸਨਸਕਰੀਨ ਜੀ ਵਾਹਵਾ ਲਾਉਣੀ ਪੈਂਦੀ ਇੱਥੇ, ਬਹੁਤ ਜ਼ਿਆਦਾ ਖੁਸ਼ਕੀ ਹੈ। ਰਾਤ ਆਪਾਂ ਇੱਥੇ ਠਹਿਰੇ ਸੀਗੇ ਤੇ ਅੱਜ ਇਰਾਦਾ ਸੀਗਾ ਵੀ ਆਪਣੇ ਸਾਥੀ ਆਉਣਗੇ ਸ਼ਾਮ ਤੱਕ ਤੇ ਅੱਗੇ ਚੱਲ ਪਾਵਾਂਗੇ, ਪਰ ਸਾਥੀ ਆਪਣੇ ਅੱਜ ਵੀ ਨਹੀਂ ਆਉਂਦੇ ਦਿੰਦੇ। ਉਹਦਾ ਕਾਰਨ ਇਹ ਹੈ ਕਿ ਜਿਹੜਾ ਰਾਹ ਉਹਨਾਂ ਨੇ ਚੁਣਨਾ ਸੀਗਾ, ਉਹ ਸਿਰਫ ਐਤਵਾਰ ਵਾਲੇ ਦਿਨ ਖੁੱਲ੍ਹਦਾ ਗਾ। ਕੁੱਲ ਇੱਥੋਂ ਦੇ ਚਾਰ ਰਾਹ ਪੈਂਦੇ ਆ, ਪਹਿਲਾਂ ਆਪਾਂ ਨੂੰ ਐ ਸੀ ਤਿੰਨ ਪੈਂਦੇ ਹੈਗੇ, ਇੱਕ ਸ਼੍ਰੀਨਗਰ ਤੋਂ ਹੋ ਕੇ ਆਉਂਦਾ ਗਾ ਤੇ ਤਿੰਨ ਮਨਾਲੀ ਤੋਂ। ਮਨਾਲੀ ਤੋਂ ਜਿਹੜਾ ਰਾਹ ਆਪਾਂ ਆਏ ਸੀ ਬਾਰਾਲਾਚਾ ਹੋ ਕੇ, ਉਹ ਰਾਹ ਆਉਂਦਾ ਤੇ ਇੱਕ ਦੋ ਰਾਹ ਆਉਂਦੇ ਪਦਮ ਤੋਂ। ਪਦਮ ਤੋਂ ਇੱਕ ਰਾਹ ਆਉਂਦਾ ਗਾ ਜਿਹੜਾ ਐਤਵਾਰ ਵਾਲੇ ਦਿਨ ਖੁੱਲ੍ਹਦਾ ਗਾ, ਉਹ ਗੁਰਦੁਆਰਾ ਪੱਥਰ ਸਾਹਿਬ ਤੋਂ ਥੋੜ੍ਹਾ ਪਰਾਂ ਨਿਕਲਦਾ ਤੇ ਇੱਕ ਗਾਹਾਂ ਉਹ ਘੁੰਮ ਕੇ ਆਉਂਦਾ ਗਾ ਕਾਰਗਲ ਹੋ ਕੇ ਪਦਮ ਤੋਂ। ਸ਼ਾਇਦ ਆਪਣੇ ਬੇਲੀ ਉਸੇ ਰਾਹ ਹੀ ਆਉਣਗੇ, ਕਿਉਂਕਿ ਜਿਹੜਾ ਰਾਹ ਸਿਰਫ ਇੱਕ ਦਿਨ ਖੁੱਲ੍ਹਦਾ ਗਾ, ਫਿਰ ਉਹ 7 ਦਿਨ ਵੇਟ ਤਾਂ ਕਰ ਨਹੀਂ ਸਕਦੇ। ਇਹ ਨਵਾਂ ਬਣ ਰਿਹਾ ਰਾਹ ਹੈ ਸੌਖਾ, ਨਿੰਮੋ ਵਿੱਚ ਦੀ ਹੈ ਇਹ ਰਾਹ ਜਿਹੜਾ ਨਵਾਂ ਬਣਦਾ ਗਾ। ਐਤਵਾਰ ਨੂੰ ਲੇਬਰ ਨੂੰ ਛੁੱਟੀ ਹੋਣ ਕਰਕੇ ਬੰਦ ਰਹਿੰਦਾ ਗਾ। ਆਪਣੇ ਸਾਥੀ ਚੇਤਵੰਤ ਹੋਰੀ ਰਾਤ ਆਏ ਸੀਗੇ, ਪਰ ਸੰਗਰੂਰ ਦੇ ਨੰਬਰ ਦੇਖ ਕੇ ਮੈਂ ਚੱਲ ਸੋਚਿਆ, ਮੈਂ ਕਿਹਾ ਸਾਥੀ ਰਲ ਗਏ, ਹੋ ਸਕਦਾ ਅਗਲਾ ਸਫ਼ਰ ਇਹਨਾਂ ਨਾਲ ਹੋਵੇ। ਬਾਕੀ ਵੇਖਦੇ ਹਾਂ ਜੇ ਉਹਨਾਂ ਦਾ ਨੰਬਰ ਨਹੀਂ ਲੱਗ ਰਿਹਾ ਆਪਣੇ ਸਾਥੀਆਂ ਦਾ, ਕੀ ਆ ਕੋਈ ਗੱਲ ਬਣ ਜੇ, ਪਰ ਲੱਗਦਾ ਨਹੀਂ, ਕਿਉਂਕਿ ਇਹ ਰਾਹ ਜਿਹੜਾ ਪਦਮ ਤੋਂ ਉਹਨਾਂ ਨੇ ਲੈਣਾ ਗਾ, ਉਹ ਕਾਰਗਲ ਵਿੱਚ ਦੀ ਹੋ ਕੇ ਘੱਟੋ ਘੱਟ 2 ਦਿਨਾਂ ਦਾ ਰਾਹ ਗਾ। ਅੱਜ ਆਪਾਂ ਇੱਥੇ ਲੋਕਲ ਹੀ ਘੁੰਮਦੇ ਆਂਗੇ। ਲੇਹ ਦੇ ਵਿੱਚ ਪਰਮਿਟ ਬਣਾਉਣੇ ਆ ਨੁਬਰਾ ਵੈਲੀ ਦਾ, ਗਾਹਾਂ ਸਿਆਚਨ ਤੱਕ ਦਾ, ਉਮਲਿੰਗਲਾ ਦਾ, ਇਹ ਸਾਰਾ ਇੱਕੋ ਪਰਮਿਟ ਬਣਦਾ ਗਾ। ਵੇਖਦੇ ਹਾਂ ਆਪਾਂ ਕੀ ਕੁਛ ਆ ਲੇਹ ਦੇ ਵਿੱਚ।
ਫੋਟੋ ਕਰਨੀ ਮੇਰੀ ਵੀ।
ਕਰਦੇ ਹਾਂ ਬਾਈ ਚੇਤਵੰਤ ਨਾਲ ਅੱਜ ਘੁੰਮਦੇ ਆ ਇੱਥੇ ਲੇਹ। ਤੇ ਚੇਤਵੰਤ ਦੇ ਨਾਲ ਆਪਣੀ ਟ੍ਰੇਨਿੰਗ ਲੱਗੀ ਸੀ ਇੱਕ ਮਹੀਨਾ ਭਰਤੀ ਵੇਲੇ, ਤੇ ਅੱਜ ਫੇਰ ਮੇਲੇ ਹੋ ਗਏ। ਵੈਸੇ ਫੋਨ ਫਾਨ ਤੇ ਗੱਲਬਾਤ ਹੁੰਦੀ ਰਹਿੰਦੀ ਆ, ਰਾਹੇ ਬਗਾਹੇ ਮਿਲਦੇ ਰਹਿੰਦੇ ਆ। ਤੇ ਬਾਈ ਨੇ ਮੋਟਰਸਾਈਕਲ ਕਰ ਲਿਆ ਸਟਾਰਟ, ਚੱਲੀਏ ਫਿਰ। ਹੋਰ। ਚਲੋ। 10:30 ਵੱਜ ਗਏ।
ਘੋੜਾ ਚੌਂਕ ਕਿੱਧਰ ਹੈ? ਘੋੜਾ ਚੌਂਕ, ਘੋੜਾ ਚੌਂਕ।
ਸਾਹਮਣੇ ਆ।
ਓਕੇ।
ਸਾਹਮਣੇ ਬਾਹਰ।
ਗੱਡੀਆਂ ਸਾਰੀਆਂ ਇਕੱਠੀਆਂ ਹੀ ਛੱਡਦੀਆਂ, ਕਿਸੇ ਨੇ ਲੰਘਣ ਨਹੀਂ ਦੇ ਰਹੀਆਂ। ਉਧਰ ਜਾਣਾ ਸਾਹਮਣੇ ਆਪਾਂ। ਆਹ ਬੁਲਟਾਂ ਤੇ ਹੁਣ ਘੁੰਮਦੇ ਆਪਾਂ। ਉਹ ਦੋ ਦਾ ਬਾਈ ਹੋਰਾਂ ਨੇ ਤੇਲ ਬਦਲਾਇਆ ਹੈਗਾ, ਕੋਈ ਮਾੜਾ ਮੋਟਾ ਫਾਲਟ ਆ ਗਿਆ। ਤੇ ਹੁਣ ਸ਼ਹਿਰ ਚ ਆਨੇ ਆ ਦੋਨੇ ਬੁਲਟਾਂ ਤੇ, ਦੋ ਦੋ ਜਣੇ। ਲੇਹ ਪੈਲਸ ਸਾਹਮਣੇ ਹੈਗਾ, ਇਹ ਵੇਖਦੇ ਆ ਤੇ ਹੇਠਾਂ ਤੋਂ ਦੀਂਹਦਾ ਇਹ ਸ਼ਹਿਰ, ਇਹ ਵਾਲਾ। ਉੱਪਰ ਜਾ ਕੇ ਜ਼ਿਆਦਾ ਵਧੀਆ ਲੱਗੂਗਾ।
ਐਂ ਤਾਂ ਬਈ ਤੇਰਾ ਕੱਦ ਦੇਖ ਕੇ ਬਣਾਈ ਆ ਇੱਥੋਂ ਤੱਕ ਤਾਂ ਇਹਨਾਂ ਨੇ।
ਹਾਂ, ਆ ਜਾ।
ਲਿਆ ਫਿਰ।
ਥੱਲੋਂ ਸ਼ਹਿਰ ਦੀਂਹਦਾ ਇੱਥੇ।
ਤੇਰੇ ਸ਼ਹਿਰ ਘੁੰਮਦੇ ਨੀ, ਤੇਰੇ ਸ਼ਹਿਰ ਘੁੰਮਦੇ ਹੈ।
ਇਦਾਂ ਦੀਆਂ ਛੱਤਾਂ ਦੀਆਂ। ਵਿੱਚ ਪੁਰਾਣੀਆਂ ਫੋਟੋਆਂ ਨੇ, ਵਿੱਚ ਜ਼ਿਆਦਾ ਨਵੀਆਂ ਨੇ। ਇਹ ਸਾਰੀਆਂ ਬਲੈਕ ਐਂਡ ਵਾਈਟ। ਉਹ ਉੱਪਰ ਮਿਨਿਸਟਰੀ ਹੈਗੀ ਤੇ ਆ ਥੱਲੇ ਜਿਹੜਾ ਲੇਹ ਸ਼ਹਿਰ ਆ, ਲੇਹ ਸ਼ਹਿਰ ਆ ਜਿਹੜਾ 11,500 ਫੁੱਟ ਦੀ ਉਚਾਈ ਤੇ ਜਿਹੜਾ ਵਸਿਆ ਹੋਇਆ ਹੈਗਾ। ਤੇ ਸਰਦੀਆਂ 'ਚ ਇੱਥੇ ਤਾਪਮਾਨ ਆ ਜਿਹੜਾ -30 ਡਿਗਰੀ ਤੱਕ ਚਲਾ ਜਾਂਦਾ। ਤੇ ਜਿਹੜਾ ਮਹਿਲ ਆ, ਇਹ 17ਵੀਂ ਸਦੀ ਦਾ ਬਣਿਆ ਹੋਇਆ, ਰਾਜਾ ਸਿੰਗੇ ਨਿਆਲ ਕੋਈ ਇਦਾਂ ਦਾ ਨਾਂ ਹੈਗਾ। ਤਾਂ ਬਹੁਤ ਸੋਹਣੀ ਤੇ ਲੱਕੜ ਦੀ ਜਿਹੜੀ ਕਾਰੀਗਰੀ ਕੀਤੀ ਗਈ ਆ। ਇਹਦੇ ਵਿੱਚ ਜਿਹੜੀ ਵੀਡੀਓਗ੍ਰਾਫੀ ਆ ਉਹ ਮਨਾ ਸੀਗੀ। ਤੇ ਇਹ ਪੁਰਾਣੀ ਲੱਕੜ ਆ ਗਈ, ਕਿੰਨੀਆਂ ਸਦੀਆਂ ਬਾਅਦ ਵੀ ਇਹ ਬਿਲਕੁਲ ਉਵੇਂ ਹੀ ਆ। ਥੋੜੀ ਬਹੁਤੀ ਵੀਡੀਓ ਬਣਾਈ ਆ ਇਹਦੇ ਵਿੱਚ, ਪਰ ਫੋਟੋ ਤੁਸੀਂ ਖਿੱਚ ਸਕਦੇ ਹੋ ਤੇ ਵੀਡੀਓ ਨਹੀਂ ਬਣਾ ਸਕਦੇ। ਹਵਾ ਬਹੁਤ ਤੇਜ਼ ਆ ਇੱਥੇ ਉੱਪਰ। ਤੇ ਇਦਾਂ ਉਹ ਮੋਨੈਸਟਰੀਆਂ ਨੇ, ਜਿਵੇਂ ਉਹ ਉੱਪਰ ਹੈਗੀ, ਉਚਾਈ ਬਹੁਤ ਆ ਉਹਦੀ। ਤੇ ਐਂ ਪੌੜੀਆਂ ਚੜ੍ਹ ਕੇ ਜਾਇਆ ਜਾਂਦਾ ਉੱਥੇ। ਜਹਾਜ਼ ਬਹੁਤ ਗੂੰਜਦੇ ਇੱਥੇ ਏਅਰਪੋਰਟ ਹੋਣ ਕਰਕੇ, ਹੈਲੀਕਾਪਟਰ ਵੀ ਜ਼ਿਆਦਾ ਚੱਲਦੇ ਆ, ਪਤਾ ਨਹੀਂ ਕੀ ਚੱਕਰ ਆ।
ਸ਼ਹਿਰ ਪਿੱਛੋਂ ਬਹੁਤ ਉੱਚਾ, ਇੱਧਰ ਨੀਵਾਂ ਬਹੁਤ ਜ਼ਿਆਦਾ। ਘੱਟੋ ਘੱਟ ਮੈਨੂੰ ਲੱਗਦਾ ਬਾਹਲਾ ਨਹੀਂ ਗਾ, 200-300 ਫੁੱਟ ਜਾਂ ਇਦੋਂ ਵੀ ਜ਼ਿਆਦਾ ਨੀਵਾਂ ਹੋਊਗਾ। ਖੜਮੀ ਚੜ੍ਹਾਈ ਆ, ਮੋਟਰਸਾਈਕਲ ਨਹੀਂ ਚੜ੍ਹ ਰਿਹਾ ਸੀ। ਤੇ ਉਹ ਉੱਥੇ ਜਾਣਾ ਆਪਾਂ। ਇੱਧਰ ਆ, ਇਹ ਪੌੜੀਆਂ ਜਾਂਦੀਆਂ ਐ ਚੜ੍ਹ ਕੇ ਤੇ ਉਹ ਉੱਪਰ ਜਾਣਾ ਸਤੂਪਾ। ਸਾਂਚੀ ਸਤੂਪਾ ਬਹੁਤ ਜ਼ਿਆਦਾ ਉਚਾਈ 'ਚ ਬਣਿਆ ਹੋਇਆ ਹੈ। ਇਹ ਇਹਦਾ ਮੇਨ ਗੇਟ ਆ। ਇੰਡੀਅਨ ਸ਼ੀਪ ਡੌਗ, ਇਹ ਕੁੱਤੇ ਹੁੰਦੇ ਆ ਜਿਹਤੋਂ ਦੂਜੇ ਕੁੱਤੇ ਬੜਾ ਡਰਦੇ ਹੁੰਦੇ ਆ। ਸਾਂਚੀ ਸਤੂਪਾ ਜਿਹੜਾ ਇਹ 3609 ਮੀਟਰ ਜਾਂ 11,841 ਫੁੱਟ ਦੀ ਉਚਾਈ ਤੇ ਬਣਿਆ ਹੋਇਆ ਹੈਗਾ। ਇਹ ਸਾਰੀ ਇਹਦੀ ਹਿਸਟਰੀ ਲਿਖੀ ਆ। ਐਂਟੀ ਕਲੌਕਵਾਈਜ਼ ਚੱਲਦੇ ਆ ਇਹ, ਇੱਧਰ ਨੂੰ ਗੇੜਾ ਦਿੰਦੇ ਨੇ ਉੱਤੇ। ਉੱਪਰੋਂ ਲੇਹ ਸ਼ਹਿਰ ਇਦਾਂ ਹੁੰਦਾ ਤੇ ਆਹ ਇੱਧਰ ਵਹੀਕਲ ਆਉਂਦੇ ਆ, ਪਰ ਦੂਜੇ ਪਾਸੇ ਪੌੜੀਆਂ ਨੇ ਜਿਹੜੀਆਂ, ਉਹ ਬਹੁਤ ਖੜਮੀ ਚੜ੍ਹਾਈ ਆ। ਤੇ ਸਾਂਚੀ ਸਤੂਪਾ ਤੱਕ ਆਉਂਦਿਆਂ ਆਉਂਦਿਆਂ ਬੰਦੇ ਦਾ ਧੂੰਆਂ ਨਿਕਲ ਜਾਂਦਾ।
ਪਰ ਬਿਲਕੁਲ ਹੈ ਸ਼ਾਂਤ ਜਗ੍ਹਾ। ਹੋ ਸਕਦਾ ਕਿ ਸਾਲ ਘੱਟ ਹੀ ਹੋਵੇ।
ਹਾਂ, ਸਾਲ ਘੱਟ ਹੀ ਹੋ ਸਕਦੀ। ਚੱਲ ਸਾਲ ਦਾ ਕੀ ਫਰਕ ਪੈਂਦਾ?
ਹਾਂ, ਇੰਨੇ ਕੁ।
ਇਹ ਸਿਆਣੇ ਲੱਗਦੇ ਆ ਫਿਰ ਇਹਦੇ ਨਾਲ ਮਾੜੇ ਜਿਹੇ।
ਹਾਂ, ਨਹੀਂ।
ਕਿੱਥੋਂ ਆਏ ਹੋ ਸਰ?
ਚੰਡੀਗੜ੍ਹ, ਲੁਧਿਆਣਾ।
ਚੰਡੀਗੜ੍ਹ, ਲੁਧਿਆਣਾ, ਓਕੇ।
ਮਹਾਪੁਰੀ ਨਿਰਵਾਣ, ਜਿਵੇਂ ਮੁਕਤੀ ਦੀ ਪ੍ਰਾਪਤੀ ਆ, ਇਹ ਦਿਖਾਇਆ ਵੀ ਜਾਨਵਰ ਵੀ ਆ ਜਿਹੜੇ ਰੋ ਰਹੇ ਆ ਤੇ ਮਨੁੱਖ ਨੇ ਤਾਂ ਰੋਣਾ ਹੀ ਆ। ਸ਼ਾਇਦ ਇਹੀ ਕੁਛ ਹੈ ਇਸ 'ਚ। ਤੇ ਇੱਧਰਲੇ ਪਾਸੇ ਹੇਠਾਂ ਸ਼ਹਿਰ। ਹਰਿਆਲੀ ਆ ਕਾਫੀ ਇੱਥੇ, ਆਕਸੀਜਨ ਹੋਊਗੀ ਵਧੀਆ ਹੇਠਾਂ। ਇਹ ਪੁਰਾਤਨ ਰੁੱਖ ਹੈਗਾ, 1517-18 ਦੇ ਵਿੱਚ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਆ ਟਾਹਣੀ ਕੋਈ ਫੁੱਟੀ ਹੋ ਗਈ ਦੀ ਤੇ ਸਤਿਕਾਰ ਨਾਲ ਲੋਕ ਲੰਘਦੇ ਇੱਥੋਂ ਦੀ। ਤੇ ਇਹ ਚੀਜ਼ ਆ। ਬਾਬਾ ਜੀ, ਕਿੰਨੇ ਘਰ ਨੇ ਸਿੱਖਾਂ ਦੇ ਆਪਣੇ ਇੱਥੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਲਦਾਖ ਦੇ ਵਿੱਚ ਸਰਦਾਰਾਂ ਦਾ ਇੱਕੋ ਘਰ ਆ ਜੀ ਸਰਦਾਰ, ਉਹ ਵੀ 47 ਦੇ ਵਿੱਚ ਆਏ ਸੀ ਪਾਕਿਸਤਾਨ ਤੋਂ ਸਿੰਘ ਸਾਹਿਬ।
ਹਾਂਜੀ।
ਫਿਰ ਉਹਨਾਂ ਨੇ ਇੱਥੇ ਆ ਕੇ ਵਿਆਹ ਕੀਤੇ ਦਾ ਸੀ ਤੇ ਅੱਗੇ ਉਹਨਾਂ ਦਾ ਪਰਿਵਾਰ ਵੱਧ ਗਿਆ ਦਾ। ਅੱਗੇ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਬੱਚੇ ਤੇ ਉਹ ਕੋਈ ਚੰਡੀਗੜ੍ਹ, ਕੋਈ ਦਿੱਲੀ, ਗੁੜਗਾਵੇਂ ਸੈਟਲ ਹੋਏ ਦੇ।
ਠੀਕ ਹੈ ਜੀ।
ਤੋ ਇੱਕੋ ਅੰਕਲ ਜੀ ਹੈਗੇ ਜਿਹੜੇ ਗੁਰੂ ਘਰ ਰਿਹਾਇਸ਼ ਨੇ ਇਸ ਟਾਈਮ। ਉਹ ਅੰਕਲ ਆਂਟੀ ਜਿੱਥੇ ਰਹਿੰਦੇ, ਉਹਨਾਂ ਦਾ ਆਪਣਾ ਮਕਾਨ ਵੀ ਆ, ਆਪਣੀ ਖੇਤੀਬਾੜੀ ਵੀ ਆ, ਆਪਣਾ ਉਹਨਾਂ ਦੀ ਦੁਕਾਨਾਂ ਵੀ ਹੈਗੀਆਂ। ਬਾਕੀ ਇੱਥੇ ਦੀ ਸੰਗਤ ਜਿਹੜੀ ਹੈ ਪੰਜਾਬ ਤੋਂ ਕੋਈ ਹੋਟਲ ਚਲਾ ਰਿਹਾ, ਕੋਈ ਬਿਜ਼ਨਸ ਕਰ ਰਿਹਾ ਆਰਮੀ ਦਾ ਨਾਲ, ਕੋਈ ਹੋਰ ਕਿਸੇ ਦੇ ਮੁਲਾਜ਼ਮ ਹੈਗੇ ਗੌਰਮੈਂਟ। ਇਹ ਗੁਰੂ ਘਰ ਜਿਹੜਾ ਇਹ ਬਹੁਤ ਪੁਰਾਣਾ ਹੀ ਹੈ। ਬੂਟਾ ਜਿਹੜਾ ਦਰਖਤ ਸਾਹਿਬ ਤੇ ਦਿਖ ਰਿਹਾ, 550 ਸਾਲ ਪਹਿਲਾਂ ਹੀ ਪੁਰਾਣਾ। ਇਹ ਗੁਰੂ ਮਹਾਰਾਜ ਦੀ ਜਿਹੜੀ ਬਿਲਡਿੰਗ ਉਸਾਰੀ ਤੇ ਬਾਬਾ ਜੀ, ਬਾਬਾ ਵੀਰਾ ਜੀ ਕਾਰ ਦਿੱਲੀ ਵਾਲਿਆਂ ਨੇ ਉਸਾਰੀ ਆ 2016 ਦੇ ਵਿੱਚ ਜਗ੍ਹਾ ਖਰੀਦ ਕੇ, ਤੇ 2023 ਤੇ ਜਿਹੜਾ ਪ੍ਰਕਾਸ਼ ਕੀਤਾ ਆ। ਤੇ ਇੱਧਰ ਜਿਹੜੀ ਸੰਗਤਾਂ ਆਉਂਦੀ ਆ ਤੇ ਟੂਰਿਸਟ ਵਗੈਰਾ ਜ਼ਿਆਦਾ ਆ ਰਿਹਾ, ਤੋ ਜਾਂ ਫਿਰ ਫੌਜੀ ਸਾਰੇ ਜ਼ਿਆਦਾ ਆ ਰਹੇ ਨੇ, ਫੌਜੀ ਵੀਰ ਵੀ ਜ਼ਿਆਦਾ।
ਇੱਥੇ ਜਿਹੜੇ ਸਿੱਖ ਆਰਮੀ ਚ ਨੇ ਆਪਣੇ ਆਉਂਦੇ ਨੇ ਇਹ?
ਆ ਫੌਜੀ ਦੇ ਨਾਲ ਹੀ ਸਾਰਾ ਗੁਰੂ ਘਰ ਚੱਲ ਰਿਹਾ, ਕਿਉਂਕਿ ਜਿੰਨਾ ਹੀ ਰਾਸ਼ਨ ਪਾਣੀ ਆ ਰਿਹਾ ਸਾਨੂੰ ਪੱਥਰ ਸਾਹਿਬ ਤੋਂ ਆ ਰਿਹਾ।
ਅੱਛਾ, ਗੁਰਦੁਆਰਾ ਪੱਥਰ ਸਾਹਿਬ ਤੋਂ।
ਔਰ ਇਸ ਸੰਗਤਾਂ ਜਿਹੜੀ ਨੇ ਉਹ ਵੀ ਯੋਗਦਾਨ ਦਿੰਦੀ ਨੇ ਆਪਣੇ ਦੇ ਵਿੱਚ ਪਾ ਕੇ। ਤੇ ਗੁਰਦੁਆਰਾ 12 ਮਹੀਨੇ ਖੁੱਲ੍ਹਾ ਰਹਿੰਦਾ, 24 ਘੰਟੇ ਖੁੱਲ੍ਹਾ ਰਹਿੰਦਾ, ਲੰਗਰ ਚੱਲਦਾ ਰਹਿੰਦਾ ਇੱਥੇ।
ਠੀਕ ਹੈ ਜੀ।
ਤੇ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਜਦੋਂ ਵੀ ਪੱਥਰ ਸਾਹਿਬ ਆਉਣ ਤੇ ਗੁਰਦੁਆਰਾ ਦਾਤਾ ਸਾਹਿਬ ਜ਼ਰੂਰ ਦਰਸ਼ਨ ਦੇ ਕੇ ਜਾਵਣ, ਆਪਣੇ ਹਾਜ਼ਰੀ ਭਰ ਕੇ ਜਾਵਣ। ਤੇ ਪੁਰਾਣਾ ਇੱਕ ਪਵਿੱਤਰ ਸਥਾਨ ਹੈ, ਜਦੋਂ ਕਿ ਗੁਰੂ ਨਾਨਕ ਦੇਵ ਜੀ ਤੀਸਰੀ ਉਦਾਸੀ ਵਿੱਚ 1517 ਈਸਵੀ ਵਿੱਚ ਇੱਥੇ ਆਏ ਸਨ।
ਠੀਕ ਹੈ ਜੀ।
ਤਿੱਬਤ ਭੂਟਾਨ ਤੋਂ ਆਉਂਦੇ ਹੁੰਦੇ ਜੀ। ਤੇ ਇਹ ਮਹਾਰਾਜ ਨੇ ਵੀਡੀਓ ਕੈਮਰੇ ਵਾਲੇ ਕੁਝ ਸਮਾਂ ਕਹਿੰਦੇ 2 ਮਿੰਟ ਦੱਸ ਕਿ ਪੁਰਾਣੀ ਬਿਲਡਿੰਗ ਗੁਰਦੁਆਰਾ ਜੀ ਆ, ਇਹ ਪੁਰਾਣਾ ਥਾਂ ਹੈ, ਉਹ ਨਾਲ ਮੀਟਰ ਚੜ੍ਹਿਆ ਹੋਇਆ।
ਉਹ ਪਹਿਲਾਂ ਦੀ ਬਿਲਡਿੰਗ ਹੈ?
ਨਹੀਂ, ਉਹ ਦੂਜੀ ਬਿਲਡਿੰਗ ਹੈ ਜੀ।
ਠੀਕ ਹੈ ਜੀ।
ਆਹੋ, ਇਹ ਤਾਂ ਜਿਹੜਾ ਲੋਕੇਸ਼ਨ ਹੈਗੀ ਨੀਅਰ ਜਾਮੇ ਮਸਜਿਦ ਦੇ ਪਿੱਛੇ ਗੁਰਦੁਆਰਾ ਸਾਹਿਬ ਹੈ ਸਾਡਾ।
ਠੀਕ ਹੈ ਜੀ, ਜਾਮਾ ਮਸਜਿਦ ਦੇ ਪਿੱਛੇ।
ਜਾਮੇ ਮਸਜਿਦ ਦੇ ਪਿੱਛੇ, ਜਦੋਂ ਅਸੀਂ ਮੇਨ ਮਾਰਕੀਟ ਵਿੱਚ ਮੇਨ ਮਾਰਕੀਟ ਜਾਂਦੇ ਹਾਂ, ਜਾਮੇ ਮਸਜਿਦ ਦੇ ਪਿੱਛੇ ਤੇ ਗੁਰਦੁਆਰਾ ਹੈਗਾ ਬਿਲਕੁਲ ਗਲੀ ਦੇ ਵਿੱਚ।
ਹਾਂਜੀ।
ਤੇ ਸੰਗਤ ਹੁੰਮ ਹੁਮਾ ਕੇ ਆਉਣ ਜੀ। ਇਹਨਾਂ ਹੀ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਪਹਾੜ ਸੀਗਾ, ਇਦਾਂ ਖੋਦ ਕੇ ਨਾ, ਤੇ ਕਾਰ ਸੇਵਾ ਵਾਲੇ ਬਾਬੇ ਆ, ਬਾਬਾ ਵੀਰਾ ਸਿੰਘ ਜੀ, ਇਹਨਾਂ ਨੇ ਇਹ ਸੇਵਾ ਕਰਾਈ ਸੀ। ਇਹ ਚਾਰੇ ਪਾਸੇ ਹੀਟਰ ਲੱਗੇ ਹੈਗੇ। ਮਾਈਨਸ 35 36 ਦੱਸਦੇ ਬਾਬਾ ਜੀ ਹੋ ਜਾਂਦਾ ਗਾ। ਇੱਧਰ ਵੀ ਲੱਗੇ ਹੋਏ ਹੈਗੇ, ਤੇ ਤਾਂ ਕਿ ਕਹਿੰਦਾ ਸਰਦੀ ਤੋਂ ਬਚਾ ਰਹਿੰਦਾ ਗਾ, ਨਹੀਂ ਤੇ ਇੱਥੇ ਬੈਠਣਾ ਮੁਸ਼ਕਲ ਹੋ ਜਾਂਦਾ। ਉੱਧਰ ਵੀ ਲੱਗੇ ਹੋਏ ਆ। 2016 ਦੇ ਵਿੱਚ 37 ਲੱਖ ਰੁਪਏ ਦੇ ਵਿੱਚ ਇਹ ਜਗ੍ਹਾ ਖਰੀਦ ਕੇ ਗੁਰਦੁਆਰਾ ਸਾਹਿਬ ਦਾ ਜਿਹੜਾ ਸੀਗਾ ਨਿਰਮਾਣ ਕਰਵਾਇਆ ਸੀ ਬਾਬਾ ਜੀ ਨੇ। ਤੇ ਆਪਾਂ ਤੀਜੀ ਮੰਜ਼ਿਲ ਤੇ ਖੜ੍ਹੇ ਹਾਂ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈਗਾ। ਇੱਕ ਮੰਜ਼ਿਲ ਹੇਠਾਂ ਜਿੱਥੇ ਕਮਰੇ ਆ ਤੇ ਉਦੋਂ ਹੇਠਾਂ ਜਿਹੜਾ ਲੰਗਰ ਹਾਲ ਹੈਗਾ। ਇਸ ਤੋਂ ਬਿਨਾਂ ਸ਼ਹਿਰ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਹੋਰ ਨੇ। ਗੁਰਦੁਆਰਾ ਸਿੰਘ ਸਭਾ, ਜਿੱਥੇ ਕਮਰੇ ਮਿਲ ਜਾਂਦੇ ਆ ਜੇ ਕਿਸੇ ਨੇ ਰਹਿਣਾ ਹੋਵੇ ਰਾਤ ਲਈ, ਤੇ ਇੱਕ ਗੁਰਦੁਆਰਾ ਬਹੁਤ ਪੁਰਾਣਾ ਗਾ, ਜਿਹਦੀ ਬਿਲਡਿੰਗ 100 ਸਾਲ ਪੁਰਾਣੀ ਆ, ਜਿਹੜਾ ਕਿ ਮਾਰਕੀਟ ਦੇ ਵਿੱਚ ਹੈਗਾ। ਤੇ ਕੁੱਲ ਇੱਥੇ ਫਿਰ ਤਿੰਨ ਗੁਰਦੁਆਰਾ ਸਾਹਿਬ ਹੋ ਗਏ ਲੇਹ ਦੇ ਵਿੱਚ। ਚੱਕ ਕੇ ਸਾਰਾ ਕਬਾੜ ਇਹਨਾਂ ਨੇ ਇੱਥੇ ਲਾਤਾ। ਆਹ ਗੱਡੀਆਂ ਦਾ ਢਾਂਚਾ ਗਾ। ਮੱਚੇ ਹੋਏ ਡਰੰਮ, ਪੱਖੇ, ਪੱਖਿਆਂ ਦੇ ਫਰ ਤੇ ਆਹ ਜਾਕ ਜਿਹਾ ਬਣਾਤਾ ਇਹਨਾਂ ਨੇ। ਇਹ ਸਾਰਾ ਕਬਾੜ ਇਕੱਠਾ ਕਰਕੇ ਧੁਰ ਤੱਕ ਬਣਾਇਆ ਹੋਇਆ।
ਇਹ ਲੇਹ 'ਚ ਕਈ ਥਾਈਂ ਆ। ਕਾਰਾਂ ਦੇ ਰਿਮ ਤੇ ਹੋਰ ਸਾਜੋ ਸਮਾਨ। ਆਹ ਪਤਾ ਨਹੀਂ ਕੀ ਬਣਾਇਆ ਇਹਨਾਂ ਨੇ, ਘੋੜਾ ਜਿਹਾ। ਇਹ ਵੀ ਸਾਰਾ ਕਬਾੜ ਹੀ ਆ। ਉਹ ਸ਼ੌਕਰ ਪਏ ਆ ਉਹਦੇ ਮੋਟਰਸਾਈਕਲ ਦੇ। ਇਵੇਂ ਜਿਵੇਂ ਧੁਰ ਤੱਕ ਹੀ ਬਣਿਆ ਹੋਇਆ ਸਾਰਾ ਇਹ। ਕਿਤੇ ਕੁਛ ਬਣਾਤਾ, ਕਿਤੇ ਕੁਛ ਬਣਾਤਾ। ਇੱਧਰ ਬੱਕਰੀਆਂ ਬਣਾਤੀਆਂ। ਪੁਰਾਣੇ ਜਿਹੜੇ ਅੱਗ ਬੁਝਾਊ ਯੰਤਰ ਆ, ਸਿਲੰਡਰ ਆ ਗਏ, ਉਹਨਾਂ ਨੂੰ ਵੀ ਜੋੜ ਕੇ ਕੁਛ ਬਣਾਤਾ।